ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਆਸਟ੍ਰੇਲੀਆ ਤੋਂ ਜੈਨੂਅਨ ਫੰਡਸ ਦੇ ਨਾਲ ਧੜਾ ਧੜ ਵੀਜ਼ੇ ਆ ਰਹੇ ਨੇ। ਜਿਨ੍ਹਾਂ ਸਟੂਡੈਂਟਸ ਦੇ ਫੰਡਸ ਜੈਨੂਅਨ ਨੇ ਔਰ ਜਿਨ੍ਹਾਂ ਦੇ ਪੇਰੈਂਟਸ ਕੋਲੇ ਆਈਟੀਆਰ ਔਰ ਸੋਰਸ ਆਫ ਇਨਕਮ ਬਿਲਕੁਲ ਜੈਨੂਅਨ ਤੇ ਵੈਲਿਡ ਨੇ। ਸੋ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਹੈ, ਕੋਈ ਝੂਠਾ ਸਰਟੀਫਿਕੇਟ ਨਹੀਂ ਬਣਾਉਣਾ, ਕੋਈ ਫਰਜ਼ੀ ਐਕਸਪੀਰੀਅੰਸ ਸਰਟੀਫਿਕੇਟ ਨਹੀਂ ਬਣਾਉਣਾ, ਕੋਈ ਨੌਕਰੀ ਦਾ ਐਕਸਪੀਰੀਅੰਸ ਸਰਟੀਫਿਕੇਟ ਨਹੀਂ ਬਣਾਉਣਾ, ਕੋਈ ਗੈਪ ਜਸਟੀਫਿਕੇਸ਼ਨ ਲਈ ਝੂਠਾ ਡਾਕੂਮੈਂਟ ਨਹੀਂ ਬਣਾਉਣਾ। ਲੀਗਲ ਤਰੀਕੇ ਦੇ ਨਾਲ, ਜੈਨੂਅਨ ਤਰੀਕੇ ਦੇ ਨਾਲ ਆਪਣੀ ਪ੍ਰੋਫਾਈਲ ਨੂੰ ਐਕਸਪਲੇਨ ਕਰੋ ਔਰ ਜੈਨੂਅਨ ਫੰਡਸ ਨੂੰ ਆਸਟ੍ਰੇਲੀਆ ਬਹੁਤ ਤੇਜ਼ੀ ਦੇ ਨਾਲ visa ਦੇ ਰਿਹਾ ਹੈ। ਔਰ ਜੈਨੂਅਨ ਫੰਡਸ ਦੇ ਉੱਤੇ ਟਰੂ ਗਾਈਡਲਾਈਨਸ ਕੀ ਨੇ, ਕੁਝ ਗਾਈਡਲਾਈਨਸ ਹੁਣੇ-ਹੁਣੇ ਐਡ ਹੋਈਆਂ ਨੇ, ਉਹ ਸਾਰੀਆਂ ਗਾਈਡਲਾਈਨਸ ਮਨਪ੍ਰੀਤ ਚੀਮਾ ਜੀ ਤੁਹਾਡੇ ਨਾਲ ਸਾਂਝੀਆਂ ਕਰਨਗੇ, ਜਿਹੜੇ ਕਿ ਸਟੱਡੀ ਸਿਕਿਉਰ ਨੂੰ ਰਿਪਰੈਜ਼ੈਂਟ ਕਰਦੇ ਨੇ। ਸਕਰੀਨ ਤੇ ਨੰਬਰ ਹੈ, ਤੁਰੰਤ ਮਨਪ੍ਰੀਤ ਜੀ ਨੂੰ ਫੋਨ ਲਾਓ ਔਰ ਜ਼ਿਆਦਾ ਜਾਣਕਾਰੀ ਇਹਨਾਂ ਤੋਂ ਹਾਸਲ ਕਰੋ। ਨਵੰਬਰ ਚੌਵੀ ਬਹੁਤ ਤੇਜ਼ ਵੀਜ਼ੇ ਆ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਫੰਡ ਚੰਗੀ ਤਰ੍ਹਾਂ ਦਿਖਾਏ ਹੈ, ਜੈਨੂਅਨ ਤਰੀਕੇ ਨਾਲ ਫਾਈਲਾਂ ਲਾਈਆਂ ਨੇ। ਸੋ ਨਵੰਬਰ ਤੋਂ ਬਾਅਦ ਹੁਣ ਜਨਵਰੀ ਇਨਟੇਕ ਦੇ ਵਿੱਚ ਵੀ ਬੜੀ ਤੇਜ਼ੀ ਨਾਲ ਵੀਜ਼ੇ ਆਉਣ ਦੀ ਉਮੀਦ ਹੈ। ਔਰ ਇੱਕ ਗੱਲ ਮੈਂ ਹੋਰ ਕਹੂੰਗਾ, ਨਰਸਿੰਗ ਔਰ ਮੈਡੀਕਲ ਸਟੂਡੈਂਟਸ ਦੇ ਲਈ ਜਨਵਰੀ ਇਨਟੇਕ ਬਹੁਤ ਤੇਜ਼ੀ ਨਾਲ ਭੱਜ ਰਿਹਾ ਹੈ। ਤੁਰੰਤ ਜਨਵਰੀ ਦੀਆਂ ਫਾਈਲਾਂ ਜਿਹੜੀਆਂ ਨੇ ਨਰਸਿੰਗ ਵਾਲੇ ਸਟੂਡੈਂਟਸ ਹੁਣੇ ਲਾ ਲੈਣ। ਨਵੰਬਰ ਇਨਟੇਕ ਦੀਆਂ ਫਾਈਲਾਂ ਵੀ ਤੁਰੰਤ ਲਾਓ, ਕਿਉਂਕਿ ਵੀਜ਼ੇ ਬਹੁਤ ਤੇਜ਼ ਆ ਰਹੇ ਨੇ ਔਰ ਆਟੋ ਗ੍ਰਾਂਟ visa ਵੀ ਬੜੀ ਤੇਜ਼ੀ ਦੇ ਨਾਲ ਆਸਟ੍ਰੇਲੀਆ ਤੋਂ ਆ ਰਿਹਾ ਹੈ। ਸੋ ਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਸਾਰੀਆਂ ਫੰਡਸ ਦੀਆਂ ਗਾਈਡਲਾਈਨਸ ਵੀ ਤੁਸੀਂ ਐਕਸਪਲੇਨ ਕਰੋ।
ਅੱਜ ਦੀ ਡੇਟ ਦੇ ਵਿੱਚ ਮੈਨੂੰ ਲੱਗਦਾ ਫਾਈਨੈਂਸ਼ੀਅਲਸ ਤਾਂ ਅਕੈਡਮਿਕਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੇ ਜਾ ਰਹੇ ਆ। ਪਹਿਲਾਂ ਹੁੰਦਾ ਸੀਗਾ ਕਿ ਸਿਰਫ ਬੱਚੇ ਨੂੰ ਹੁੰਦਾ ਸੀਗਾ ਕਿ ਜਾਂ ਪੇਰੈਂਟਸ ਨੂੰ ਕਿ ਬੱਚਾ ਪਾਸ ਹੋ ਜਾਏ ਜਾਂ ਉਹਦੇ ਪਰਸ ਅੱਛੇ ਪਰਸੈਂਟੇਜ ਆ ਜਾਣ, ਆਇਲਸ ਦੇ ਵਿੱਚ ਉਹ ਬੈਂਡ ਲੈ ਜਾਏ ਤਾਂ ਉਹਦਾ visa ਆ ਜਾਏਗਾ, ਕੋਈ ਵੀ ਕੰਟਰੀ ਹੈ। ਬਟ ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਆਫਰ ਲੈਟਰ ਲੈਣਾ ਈਜ਼ੀ ਹੈ, ਬਟ ਉਸ ਤੋਂ ਬਾਅਦ ਫਾਈਨੈਂਸ਼ੀਅਲਸ ਦੇ ਸਟੇਜ ਨੂੰ ਕਲੀਅਰ ਕਰਨਾ ਬਹੁਤ ਟਫ ਹੈ। ਟਫ ਇਨ ਦਾ ਸੈਂਸ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਨੌਲੇਜ ਹੀ ਨਹੀਂ ਹੈ ਪੇਰੈਂਟਸ ਨੂੰ, ਇੰਨੀ ਅਵੇਅਰਨੈਸ ਹੀ ਨਹੀਂ ਹੈ ਕਿ ਫੰਡਸ ਦਿਖਾਣੇ ਕਿੱਦਾਂ। ਕਈ ਵਾਰੀ ਪੇਰੈਂਟਸ ਕੋਲ ਸਭ ਕੁਝ ਹੁੰਦਾ ਵੀ ਹੈ, ਉਹ ਫਿਰ ਵੀ ਏਜੰਟ ਨੂੰ ਜਾ ਕੇ ਕਹਿੰਦੇ ਕਿ ਤੁਸੀਂ ਕਰਵਾ ਦਿਓ ਸਰ ਸਾਰਾ ਕੁਝ, ਸਾਨੂੰ ਕਿਸੇ ਚੀਜ਼ ਦੇ ਵਿੱਚ ਨਾ ਤੁਸੀਂ ਇਨਵੋਲਵ ਕਰੋ। ਉੱਥੇ ਜਾ ਕੇ ਮੈਨੂੰ ਲੱਗਦਾ ਕਿ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ। ਫਾਈਨੈਂਸ਼ੀਅਲਸ ਦਾ ਜਿੰਨਾ ਇੱਕ ਤੁਸੀਂ ਇਹ ਕਹਿ ਲਓ ਕਿ ਹਾਈਪ ਕ੍ਰੀਏਟ ਕੀਤਾ ਹੋਇਆ ਮਾਰਕੀਟ ਦੇ ਵਿੱਚ, ਉਨਾ ਟਫ ਹੈ ਨਹੀਂ ਹੈ ਫਾਈਨੈਂਸ਼ੀਅਲਸ ਨੂੰ ਦਿਖਾਣਾ। ਬਸ ਅਵੇਅਰਨੈਸ ਹੋਣੀ ਜ਼ਰੂਰੀ ਹੈ। ਜਿੱਦਾਂ ਕਿ ਦੇਖੋ, ਅਗਰ ਕੋਈ ਅਗਰ ਕੋਈ ਐਗਰੀਕਲਚਰਿਸਟ ਹੈ, ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਤਾਂ ਆਈਟੀਆਰ ਨਹੀਂ ਫਾਈਲ ਕਰਾਂਗੇ ਤਾਂ ਸਾਡਾ ਕੰਮ ਚੱਲ ਜਾਏਗਾ, ਸਾਨੂੰ ਤਾਂ ਲੋੜ ਹੀ ਨਹੀਂ ਹੈ। ਬਟ ਦਾ ਦੂਸਰੀ ਤਰਫ ਇਹ ਹੈ ਕਿ ਅਗਰ ਆਈਟੀਆਰਸ ਉਹ ਫਾਈਲ ਕਰਦੇ ਹੋ, ਆਪਣੀ ਇਨਕਮ ਦਿਖਾਉਂਦੇ ਆ, ਤਾਂ ਉਹਦਾ ਉਹ ਇੱਕ ਬਹੁਤ ਜ਼ਰੂਰੀ ਡਾਕੂਮੈਂਟ ਅੱਜ ਦੀ ਡੇਟ ਦੇ ਵਿੱਚ। ਜਿਹੜੀਆਂ ਇਨਕਮ ਟੈਕਸ ਰਿਟਰਨਸ ਨੇ, ਚਾਹੇ ਬੰਦਾ ਐਗਰੀਕਲਚਰ ਨਾਲ ਹੀ ਰਿਲੇਟਿਡ ਹੈ, ਬਟ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਜ਼ਰੂਰਤ ਨਹੀਂ ਹੈ ਇਸ ਡਾਕੂਮੈਂਟ ਦੀ। ਸੇਮ ਇਦਾਂ ਹੀ ਬਹੁਤ ਇਦਾਂ ਦੇ ਡਾਕੂਮੈਂਟਸ ਹੈ, ਜਿੱਦਾਂ ਕਿ ਕਿਸੇ ਨੇ ਪਹਿਲਾਂ ਹੀ ਚੱਲਦਾ ਸੀ ਆਸਟ੍ਰੇਲੀਆ 'ਚ ਤਿੰਨ ਮਹੀਨੇ ਪੁਰਾਣੇ ਫੰਡਸ ਹੈ, ਤੁਸੀਂ ਅਕਾਊਂਟ ਦੇ ਵਿੱਚ ਤਿੰਨ ਮਹੀਨੇ ਪੁਰਾਣੇ ਫੰਡ ਪਾ ਦਿਓ, ਉਸ ਤੋਂ ਬਾਅਦ ਤੁਹਾਨੂੰ ਕੋਈ ਪੁੱਛੇਗਾ ਹੀ ਨਹੀਂ, ਉਹਦੇ ਸੋਰਸ ਨਹੀਂ ਮੰਗੇਗੀ universities.
ਉਹੀ ਮਿਥ ਚੱਲੀ ਆ ਰਹੀ ਹੈ, ਲੋਕ ਤਿੰਨ ਮਹੀਨੇ ਪਹਿਲਾਂ ਫੰਡਸ, ਕਿਉਂਕਿ ਉਹ ਅਵੇਅਰਨੈਸ ਹੀ ਨਹੀਂ, ਉਹ ਦੁਬਾਰਾ ਚੈੱਕ ਹੀ ਨਹੀਂ ਕਰ ਰਹੇ ਕਿ ਅੱਜ ਦੀ ਡੇਟ 'ਚ ਰਿਕੁਆਇਰਮੈਂਟਸ ਕੀ ਨੇ। ਉਹ ਤਿੰਨ ਮਹੀਨੇ ਪਹਿਲਾਂ ਫਾਈਨੈਂਸ਼ੀਅਲਸ ਅਕਾਊਂਟ ਦੇ ਵਿੱਚ ਪਾ ਕੇ ਹੁਣ ਸਾਡੇ ਕੋਲ ਆ ਕੇ ਕਹਿ ਦਿੰਦੇ, ਸਰ, ਮੇਰੇ ਤਾਂ ਤਿੰਨ ਮਹੀਨੇ ਪੁਰਾਣੇ ਫੰਡ ਹੈ, ਤੁਸੀਂ ਕਿਉਂ ਸੋਰਸ ਮੰਗ ਰਹੇ ਹੋ? ਮੈਂ ਯੂਨੀਵਰਸਿਟੀ ਤਾਂ ਸੋਰਸ ਮੰਗਦੀ ਨਹੀਂ। ਤਾਂ ਮੈਂ ਇੱਥੇ ਕਲੈਰਿਟੀ ਦੇਣਾ ਚਾਹੁੰਦਾ ਸਾਰੇ ਪੇਰੈਂਟਸ ਨੂੰ, ਚਾਹੇ ਤੁਸੀਂ ਤਿੰਨ ਮਹੀਨੇ ਕੀ, ਅਗਰ ਇੱਕ ਸਾਲ ਪੁਰਾਣੇ ਫਾਈਨੈਂਸ਼ੀਅਲਸ ਵੀ ਨੇ ਤੁਹਾਡੇ ਅਕਾਊਂਟ ਵਿੱਚ, ਫਿਰ ਵੀ universities ਉਹਦਾ ਸੋਰਸ ਮੰਗ ਰਹੀਆਂ। ਇਨ ਦਾ ਸੈਂਸ ਕਿ ਅਗਰ ਤੁਸੀਂ ਪਿਛਲੇ, ਤੁਸੀਂ ਕਹਿੰਦੇ ਹੋ ਵੀ ਸਾਲ ਪਹਿਲਾਂ ਮੈਂ ਇਹ ਦਸ ਲੱਖ ਪਵਾਇਆ ਸੀ ਜਾਂ ਮੈਂ ਵੀਹ ਲੱਖ ਪਵਾਇਆ ਸੀਗਾ ਔਰ ਇਨਕਮ ਤੁਸੀਂ I T R 'ਚ ਦਿਖਾ ਰਹੇ ਹੋ ਪੰਜ ਛੇ ਲੱਖ, that means ਕਿ ਤੁਸੀਂ ਉਸ ਸਾਲ 'ਚ ਕਮਾਇਆ ਤਾਂ ਪੰਜ ਲੱਖ, ਤੁਹਾਡੇ ਅਕਾਊਂਟ 'ਚ ਦਸ ਲੱਖ ਕਿੱਥੋਂ ਆ ਗਿਆ? ਅਗਰ ਉਹ ਤੁਸੀਂ ਦਸ ਲੱਖ ਕਿਸੇ ਸੋਰਸ ਤੋਂ ਪਾਇਆ, ਮੰਨ ਲਓ ਤੁਸੀਂ ਕੋਈ ਜ਼ਮੀਨ ਵੇਚੀ ਜਾਂ ਕੋਈ ਪਲਾਟ ਵੇਚਤਾ, ਉੱਥੋਂ ਆ ਗਿਆ, ਕੋਈ L I C the policy C, mutual fund withdraw ਕੀਤੇ ਆ, ਤਾਂ ਉਹਦੀ ਪ੍ਰੋਪਰ ਡਾਕੂਮੈਂਟੇਸ਼ਨ ਪ੍ਰੋਵਾਈਡ ਕਰੋ, ਉਹਦੀ ਰਜਿਸਟਰੀ ਦੀ ਕਾਪੀ ਦਿਖਾਓ। ਅਗਰ ਤੁਸੀਂ ਕੋਈ ਸੇਲ ਕੀਤੀ ਹੈ ਚੀਜ਼, ਬਾਇਰ ਤੋਂ ਸੈਲਰ ਦੇ ਅਕਾਊਂਟ ਦੇ ਵਿੱਚ ਪੈਸਾ ਆਂਦਾ ਹੋਇਆ ਦਿਖਾਓ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਨ੍ਹਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਵਾਰੀ ਥੋੜ੍ਹਾ ਜਿਹਾ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ ਕਿ ਜਿਹੜੇ ਫਾਈਨੈਂਸ਼ੀਅਲਸ ਹੁੰਦੇ ਆ, ਉਹ ਇੱਕ ਸਾਲ ਦੀ ਜਿਹੜੀ ਫੀਸ ਹੁੰਦੀ ਹੈ ਬੱਚੇ ਦੀ ਫਸਟ ਈਅਰ ਦੀ, ਪਲੱਸ ਉਹਦੇ ਇੱਕ ਸਾਲ ਦੇ ਲਿਵਿੰਗ ਐਕਸਪੈਂਸਿਸ ਔਰ ਵਨ ਟਾਈਮ ਟਰੈਵਲ ਨੂੰ ਮਿਲਾ ਕੇ ਜਿਹੜੇ ਫਾਈਨੈਂਸ਼ੀਅਲਸ ਹੈ ਜਿਹੜੇ ਅਸੀਂ high comission ਨੂੰ ਦਿਖਾਉਂਦੇ ਹਾਂ, ਠੀਕ ਹੈ। ਤੇ ਇਹ ਸਾਰੇ ਜਿਹੜੇ ਫਾਈਨੈਂਸ਼ੀਅਲਸ ਨੇ, ਉਹਨਾਂ ਦੇ ਵਿੱਚ ਅਸੀਂ ਦੋ ਚੀਜ਼ਾਂ ਸਾਈਮਲਟੇਨੀਅਸਲੀ ਚੱਲਦੀਆਂ, ਇੱਕ ਪਾਸੇ ਹੈ ਐਨੂਅਲ ਇਨਕਮ, ਇੱਕ ਪਾਸੇ ਹੈ ਫਾਈਨੈਂਸ਼ੀਅਲਸ। ਅਗਰ ਕਿਸੇ ਦੀਆਂ I T Rs ਘੱਟ ਹੈ ਲੇਕਿਨ ਉਹਦੇ ਕੋਲ ਪੈਸਾ ਹੈਗਾ, ਫਿਰ ਵੀ ਕੰਮ ਨਹੀਂ ਚੱਲਣਾ। ਅਗਰ ਕਿਸੇ ਕੋਲ I T Rs ਹੈਗੀਆਂ ਪਰ ਫੰਡ ਨਹੀਂ ਹੈਗੇ, ਤਾਂ ਵੀ ਕੰਮ ਨਹੀਂ ਚੱਲਣਾ। ਤੇ ਇਹ ਦੋਨੋਂ ਚੀਜ਼ਾਂ ਸਾਈਮਲਟੇਨੀਅਸਲੀ ਚੱਲਣ। ਸੋਰਸਿਸ ਨੂੰ ਲੈ ਕੇ ਬੇਸਿਕਲੀ ਇਹ ਕਿ ਲੋਕ ਸੋਰਸਿਸ ਦੇ ਹੀ ਨਹੀਂ ਪਾਉਂਦੇ, ਕਿਉਂਕਿ ਉਹ ਪੈਸਾ ਪਵਾ ਚੁੱਕੇ ਹੁੰਦੇ ਆ। ਉਦੋਂ ਉਹਨਾਂ ਨੇ ਅਨਪਲੈਨਡ ਪੈਸਾ ਪਵਾਇਆ ਹੁੰਦਾ ਅਕਾਊਂਟ ਦੇ ਵਿੱਚ, ਉਹ ਇੰਨਾ ਸੋਚਦੇ ਨਹੀਂ ਕਿਸੇ ਰਿਲੇਟਿਵ ਤੋਂ ਪੈਸਾ ਲੈ ਲਿਆ, ਪਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਆਸਟ੍ਰੇਲੀਆ ਗਿਫਟ ਮਨੀ ਨਹੀਂ ਮੰਨਦਾ, ਗਿਫਟ ਮਨੀ ਆਸਟ੍ਰੇਲੀਆ ਦੇ ਵਿੱਚ ਨਹੀਂ ਚੱਲਦੀ ਹੈਗੀ। ਸੋਰਸ ਤੋਂ ਸਾਡਾ ਹੀ ਮਤਲਬ ਹੈ ਕਿ ਜਿੱਦਾਂ ਮੈਂ ਹੁਣੇ ਦੱਸਿਆ, ਮੰਨ ਲਓ ਕੋਈ ਗਵਰਨਮੈਂਟ EMPLOYEE ਹੈ, ਉਹਨਾਂ ਨੇ ਆਪਣੇ ਜੀਪੀ ਫੰਡ ਚੋਂ ਪੈਸਾ ਕਢਾਇਆ, ਤਾਂ ਉਹਨਾਂ ਨੂੰ ਗਵਰਨਮੈਂਟ ਇੱਕ ਲੈਟਰ ਦਿੰਦੀ ਹੈ, ਵਿਡਰਾਲ ਲੈਟਰ, ਕਿ ਆਹ ਤੁਹਾਡੇ ਜੀਪੀ ਫੰਡ ਚੋਂ ਇੰਨਾ ਪੈਸਾ ਕੱਢ ਕੇ ਤੁਸੀਂ ਆਪਣੇ ਸੇਵਿੰਗ ਦੇ ਵਿੱਚ ਪਵਾਇਆ, ਔਰ ਉਹ ਸਟੇਟਮੈਂਟ ਦੇ ਵਿੱਚ ਵੀ ਲਿਖਿਆ ਹੁੰਦਾ। ਸੇਮ ਅਗਰ ਕੋਈ ਬੰਦਾ ਲੈਂਡ ਸੇਲ ਕਰ ਰਿਹਾ ਤਾਂ ਉਹ ਬਿਆਨਾ ਨਹੀਂ ਚੱਲੇਗਾ, ਰਜਿਸਟਰੀ ਚੱਲੇਗੀ, ਠੀਕ ਹੈ ਜੀ। ਕਈ ਲੋਕ ਕਹਿੰਦੇ ਬਿਆਨਾ ਕਰਾ ਲੈਂਦੇ ਆ ਜੀ, ਮੇਰਾ ਤਾਂ ਰਜਿਸਟਰਡ ਬਿਆਨਾ ਹੀ ਚੱਲ ਜਾਏਗਾ। ਉਹ ਨਹੀਂ ਚੱਲੇਗਾ ਜੀ, ਰਜਿਸਟਰੀ ਹੀ ਚੱਲੇਗੀ। ਮੈਕਸਿਮਮ ਨੱਬੇ ਪਰਸੈਂਟ universities ਰਜਿਸਟਰੀ ਮੰਗਦੀਆਂ ਨੇ। ਬਾਇਰ ਦੇ ਅਕਾਊਂਟ ਚੋਂ ਸੈਲਰ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋਣਾ ਚਾਹੀਦਾ ਪੈਸਾ। ਤੁਸੀਂ ਜੇ ਕੈਸ਼ ਪਵਾਓਗੇ, ਉਹ ਨਹੀਂ ਚੱਲੇਗਾ। ਜੇ ਤੁਸੀਂ ਕਹਿ ਦੋ ਮੈਂ ਤਾਂ ਪੰਜਾਹ ਲੱਖ ਦਾ ਪਲਾਟ ਵੇਚਿਆ ਜੀ, ਪਰ ਮੈਨੂੰ ਤੀਹ ਲੱਖ ਉਹਨਾਂ ਨੇ ਕੈਸ਼ ਦਿੱਤਾ ਸੀ, ਉਹ ਨਹੀਂ ਚੱਲੇਗਾ। ਜਿੰਨੀ ਅਮਾਉਂਟ ਦੀ ਤੁਸੀਂ ਰਜਿਸਟਰੀ ਕਰਾ ਰਹੇ ਹੋ, ਜਿੰਨਾ ਪੈਸਾ ਬਾਇਰ ਦੇ ਅਕਾਊਂਟ ਦੇ ਵਿੱਚ ਆ ਰਿਹਾ ਸੈਲਰ ਦੇ ਅਕਾਊਂਟ ਦੇ ਵਿੱਚ, ਉਹੀ ਪੈਸਾ ਮੰਨਿਆ ਜਾਏਗਾ। ਸੇਮ ਕਈ ਕਹਿੰਦੇ ਆ ਕਿ ਜੀ ਅਸੀਂ ਡਾਕਖਾਨੇ ਦੇ ਵਿੱਚੋਂ ਪੈਸਾ ਵਿਡਰਾਅ, ਸਾਡੇ ਤਾਂ ਡਾਕਖਾਨੇ 'ਚ ਪੈਸੇ ਪਏ ਆ ਜੀ। ਉਹ ਡਾਕਖਾਨੇ ਦਾ ਪੈਸਾ ਵੀ ਤੁਹਾਨੂੰ ਵਿਡਰਾਅ ਕਰਕੇ ਸੇਵਿੰਗ 'ਚ ਪਾਉਣਾ ਪਏਗਾ। ਨਾਲ ਡਾਕਖਾਨੇ ਦੀ ਜਿਹੜੀ ਤੁਹਾਨੂੰ ਉਹ ਕਾਪੀ ਦੇ ਵਿੱਚ ਐਂਟਰੀ ਕਰਕੇ ਦਿੰਦੇ ਆ ਜਾਂ ਉਹ ਟਰਾਂਸਫਰ ਦੀ ਵੈਸੇ ਹੀ ਦਿਖ ਜਾਂਦਾ ਕਿ ਸੇਵਿੰਗ ਦੇ ਵਿੱਚ ਪੈਸਾ ਆ ਰਿਹਾ, ਤਾਂ ਉਹਦਾ ਇੱਕ ਵੈਲਿਡ ਰੀਜ਼ਨ ਕਈਆਂ ਆਪਾਂ ਨੂੰ ਮਿਲ ਜਾਂਦਾ ਉੱਥੇ ਕਿ ਹਾਂਜੀ, ਡਾਕਖਾਨੇ ਵਾਲਿਆਂ ਨੇ ਸਾਨੂੰ ਆਪਣੀ ਬੁੱਕ ਦੇ ਵਿੱਚ ਲਿਖਤਾ ਜੀ, ਅੱਜ ਦੀ ਡੇਟ 'ਚ ਅਸੀਂ ਇੰਨਾ ਪੈਸਾ ਇਹਨਾਂ ਨੂੰ ਦੇ ਦਿੱਤਾ।
ਸੇਮ ਕਈ ਵਾਰੀ ਕਈ ਕਈਆਂ ਦਾ ਬਿਜ਼ਨਸ ਚੱਲ ਰਿਹਾ, ਲੈਣ ਦੇਣ ਬਹੁਤ ਹੋ ਰਿਹਾ। ਇਹ ਇਹ ਬਹੁਤ ਵੱਡਾ ਪੁਆਇੰਟ ਹੈ। ਕਈ ਬਿਜ਼ਨਸਮੈਨ ਹੈ ਜਿਨ੍ਹਾਂ ਦਾ ਬਿਜ਼ਨਸ ਦੀਆਂ ਕਰੰਟ ਦੀਆਂ ਸਟੇਟਮੈਂਟਸ ਦੇ ਵਿੱਚ ਪੈਸਾ ਬਹੁਤ ਆ ਰਿਹਾ ਜਾ ਰਿਹਾ, ਪਰ ਸੇਵਿੰਗ 'ਚ ਘੱਟ ਹੈ। ਉੱਥੇ ਮੈਂ ਦੱਸਦਾ ਕਿ ਉਹ ਆਪਣੇ ਕਰੰਟ 'ਚੋਂ ਸੇਵਿੰਗ 'ਚ ਪੈਸਾ ਪਵਾ ਸਕਦੇ ਆ। ਉਹ ਟੋਟਲੀ ਵੈਲਿਡ ਹੈ, high comission ਵੀ ਉਹਨੂੰ ਮੰਨਦਾ ਔਰ universities ਵੀ ਮੰਨਦਾ, ਉਹਦੇ ਵਿੱਚ ਮੰਨਦੀਆਂ ਨੇ। ਉਹਦੇ ਵਿੱਚ ਕੀ ਹੈ ਕਿ ਤੁਸੀਂ ਸਿਰਫ ਆਪਣੇ ਕਰੰਟ ਅਕਾਊਂਟ ਦੀ ਸਟੇਟਮੈਂਟ ਲਾਣੀ ਹੈ, ਨਾਲ ਜਿਸ ਡੇਟ 'ਚ ਪੈਸਾ ਕਰੰਟ 'ਚੋਂ ਨਿਕਲ ਕੇ ਸੇਵਿੰਗ 'ਚ ਗਿਆ ਐਜ਼ ਅ ਸੋਰਸ, ਔਰ ਉਹ ਤੁਹਾਡੇ ਈਜ਼ੀਲੀ ਅਸੈਪਟ ਹੋ ਜਾਣਗੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਅਗਰ ਬੱਚੇ ਜਾਂ ਪੇਰੈਂਟਸ ਧਿਆਨ ਰੱਖਣਗੇ, ਕੋਈ ਪ੍ਰੋਬਲਮ ਨਹੀਂ ਆਏਗੀ।
ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਮਨਪ੍ਰੀਤ ਸਿੰਘ ਚੀਮਾ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਫਿਰ ਵੀ ਕੋਈ ਕਨਫਿਊਜ਼ਨ ਹੈ, ਕੋਈ ਗੱਲ ਕਲੈਰਿਟੀ ਨਹੀਂ ਤੁਹਾਨੂੰ ਮਹਿਸੂਸ ਹੋ ਰਹੀ, ਤੇ ਤੁਰੰਤ ਫੋਨ ਕਰੋ, ਚੰਗੀ ਤਰ੍ਹਾਂ ਸਲਾਹ ਮਸ਼ਵਰਾ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।